ਆਧਾਰ ਆਧਾਰ ਕਾਰਡ ਬੰਦ ਆ।
ਚੱਲਦਾ ਇੱਥੇ ਚੱਲਦਾ ਆਧਾਰ।
ਹਾਂਜੀ, ਟਿਕਟ ਹੋ ਗਈ।
ਵੋਟਰ ਕਾਰਡ ਚੱਲਦਾ, ਵੋਟਰ ਕਾਰਡ ਬਾਹਰ ਬਾਹਰ ਵੋਟਰ ਕਾਰਡ ਚੱਲਦਾ।
ਮਿੱਤਰਾਂ ਦਾ ਆਧਾਰ ਚੱਲਦਾ।
ਆਧਾਰ ਚੱਲਦਾ।
ਏਕਮ ਤੁਹਾਨੂੰ ਗਾਣਾ ਸੁਣਾਉਂਦਾ ਇੱਕ, ਚੱਲ।
ਚੱਲ ਜਾ ਲੈ ਜਾ ਮੋੜ ਕੇ ਡੱਬਾ ਨੀ।
ਹਾਂਜੀ ਪ੍ਰਧਾਨ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣੇ ਭਰਾ ਆਪਣੇ ਉਸਤਾਦ ਉਨਕੀ ਪਾਕਿਸਤਾਨ ਤੇ ਅੱਜ ਈਦ ਹੈ, ਸਾਰਿਆਂ ਦੀ ਈਦ ਮੁਬਾਰਕ ਹੋਵੇ।
ਸਤਿ ਸ੍ਰੀ ਅਕਾਲ, ਮੈਂ ਬੁਲਾਤੀ ਆ।
ਖੈਰ ਮੁਬਾਰਕ ਜੀ, ਖੈਰ।
ਤੇ ਉਸਤਾਦ, ਆਪਣੇ ਬਾਰੇ ਦੱਸੋ ਥੋੜੀ ਜੀ।
ਆਪਣੀ ਇੰਟਰੋਡਕਸ਼ਨ ਦੇ ਦੇ ਆਪਾਂ ਕੌਣ ਆ ਤੂੰ।
ਅੱਜ ਸਾਡੀ ਈਦ ਆ ਭਰਾ, ਤਾਂ ਸਾਡੇ ਪਾਕਿਸਤਾਨੀ ਸਾਰੇ ਭਰਾਵਾਂ ਨੂੰ ਈਦ ਮੁਬਾਰਕ ਸਾਡੇ ਵੱਲੋਂ।
ਹਾਂ
ਸਾਡੇ ਇੰਡੀਆ ਭਰਾ ਮੁਸਲਮਾਨਾਂ ਨੂੰ ਈਦ ਮੁਬਾਰਕ, ਤਾਂ ਬੱਚੋਂ ਬੱਚ ਨੂੰ ਈਦ ਮੁਬਾਰਕ।
ਹਾਂ,
ਖੈਰ ਮੁਬਾਰਕ ਜੀ, ਖੈਰ।
ਸਾਰਿਆਂ ਨੂੰ ਸਾਰਿਆਂ ਨੂੰ।
ਖੈਰ ਮੁਬਾਰਕ ਸਾਰੇ ਭਰਾਵਾਂ ਨੂੰ।
ਖੈਰ ਮੁਬਾਰਕ। ਸਾਰੇ ਦੁਆ ਕਰਿਓ ਮੈਚ ਤੇ ਚੱਲਿਆ।
ਦੁਆ ਕਰਿਓ, ਅੱਜ ਮੈਚ ਖੇਡਣ
ਇਹ
ਵਾਹਿਗੁਰੂ ਜੀ ਕਾ
ਚੱਲੇ।
ਆਪਣਾ ਭਰਾ ਜੀ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਹਾਲ ਚਾਲ ਦੋਸਤੋ?
ਵਧੀਆ ਜੀ, ਵਧੀਆ ਦੋਸਤੋ।
ਕਿੱਦਾਂ ਪਾਕਿਸਤਾਨੀ ਬ్రో?
ਉਸਤਾਦ
ਹਾਂ, ਠੀਕ ਕਰਦਾ ਹੋਇਆ, ਤੂੰ ਸੁਣਾ।
ਵਧੀਆ। ਰਾਜਾ ਪੱਧਰੀ ਕਿੱਦਾਂ ਕੈਮ?
ਕਿਵੇਂ?
ਆਵਾਜ਼ ਨਹੀਂ ਉਹਦੀ, ਉੱਚੀ ਬੋਲੋ। ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ। ਇੱਕ ਵੀਰ ਆ ਰੇਡਰ ਆਇਆ ਪਾਕਿਸਤਾਨ ਤੋਂ। ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਦੁਆਰਾ ਵਾ ਲੈਸਟਰ।
ਉਹ ਬੂਟ ਚੱਕ ਹੋ ਗਏ ਉਸਤਾਦ ਕੇ।
ਉਧਰ ਬੂਟ ਚੱਕ ਹੋ ਗਏ। ਓਏ ਔਰ ਗਲਤ ਰੱਖ ਬੈਠਾ ਤੂੰ, ਚੱਕ ਨਹੀਂ ਹੋਏ ਤੇਰੇ?
ਚੁੱਕੇ ਗਏ ਆ, ਚੁੱਕੇ ਗਏ ਆ।
ਚੁੱਕੇ ਗਏ ਉਹ, ਪਰ ਗਲਤ ਜਗ੍ਹਾ ਪਾਰਕਿੰਗ ਕਰਤੇ ਤੂੰ। ਉਹ ਟੋਲ ਵਾਲੇ ਦੂਜੇ ਵਾਲੇ ਲੈ ਗਏ ਆ ਟਿਕਟ ਵਾਲੇ, ਉਹਨਾਂ ਨੂੰ ਟਿਕਟ ਲੱਗ ਗਈ ਆ। ਉਹ ਤੂੰ ਲਾਏ ਗਲਤ ਜਗ੍ਹਾ ਵਾ ਗੱਡੀ ਜਿਆ। ਅੱਛਾ, ਮੈਂ ਕਿਹਾ ਇੱਥੇ ਇੱਥੇ ਰੂਲ ਆ ਵੀ ਬੂਟ ਗਲਤ ਜਗ੍ਹਾ ਲੱਥੇ ਤੇ ਗੱਡੀ ਵਾਲਿਆਂ ਵਾਂਗੂ ਚੁੱਕ ਲੈਂਦੇ।
ਪ੍ਰਕਾਸ਼ ਵੇਖਣ ਗਿਆ ਸੀ, ਸੁੱਖੀ ਨੇ ਚੁੱਕਿਆ ਵਿੱਚੋਂ।
ਅੱਛਾ, ਚਲ ਕੋਈ ਨਹੀਂ। ਹਾਂਜੀ, ਕੀ ਕਹਿਣਾ ਚਾਹੋਗੇ ਦੋਸਤੋ?
ਦੋਸਤੋ, ਕਾਇਮ ਆ ਇਨਸ਼ਾਅੱਲਾ ਮਾਸ਼ਾਅੱਲਾ। ਅੱਜ ਆਪਣੇ ਭਾਈਆਂ ਦੀ ਈਦ ਹੈ ਤੇ ਜ਼ੋਰ ਮਾਰੂਗੀ ਟੀਮ, ਉਹ ਵੀ ਈਦ ਦੇ ਚਾਅ 'ਚ ਜਰਾਬਾਂ ਨਾਲ।
ਹਾਂਜੀ, ਤੇ ਹੁਣ ਬਾਕੀ ਇੱਕ ਗੱਲ ਇਹ ਵੀ ਹੁਣ ਸਾਰੇ ਭਰਾ ਵਿਚਾਰ ਨਾ ਦੇਣ ਲੱਗ ਪਿਓ ਵੀ ਇਨਸ਼ਾਅੱਲਾ ਅੱਲਾ ਕਿਉਂ ਕਿਹਾ, ਧਰਮ ਸਾਰੇ ਇੱਕੋ ਆ,
ਇੱਕੋ ਆ।
ਇੱਕੋ ਧਰਮ
ਸਤਿਕਾਰ ਕਰਦੇ ਹਾਂ ਸਾਰੇ ਧਰਮਾਂ ਦਾ।
ਰੱਬ ਇੱਕ ਆ, ਸਾਰਿਆਂ ਦਾ ਸਤਿਕਾਰ ਕਰਦੇ ਆ ਆਪਾਂ।
ਉਹ ਆਪਣੇ ਭਾਈ ਪਾਕਿਸਤਾਨ ਵਾਲੇ ਗਏ ਨਾ, ਤਾਂ ਕਰਕੇ ਆਪਾਂ ਇੱਜ਼ਤ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀ। ਬੋਲੇ ਸੋ ਨਿਹਾਲ ਤੇ ਸਤਿ ਸ਼੍ਰੀ ਅਕਾਲ।
ਇਨਸ਼ਾਅੱਲਾ ਜੀ ਯਾਰ, ਬੰਦਾ ਨਾਲ ਰੱਖ ਵਧੀਆ ਲੱਗੇਗਾ।
ਇਨਸ਼ਾ ਖੁੱਡੇ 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 ਆ ਆ ਆ ਖੁੱਡੇ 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 ਖੁੱਡੇ। ਚਲੋ ਚਲੋ ਭੈਣ ਜੀ, ਰਾਹ ਦੀ ਸਵਾਰੀ ਨਾ ਕੋਈ ਹੋਵੇ,
ਓਏ ਇਹਨੂੰ ਅਜੇ ਬਾਹਰ ਰਹਿੰਦੇ ਨੇ, ਆਂਡਾ ਦੇਣਾ। ਉਹ ਬਾਹਰ ਰਹਿ ਜੇ, ਇਹਨੇ ਆਂਡਾ ਦੇਣਾ ਬਾਹਰ ਰਹਿ।
ਰਾਹ ਦੀ ਸਵਾਰੀ ਨਾ ਹੋਵੇ। ਆਧਾਰ ਕਾਰਡ ਵਾਲੀਆਂ ਬੀਬੀਆਂ ਨਾ ਚੜਿਓ, ਆਧਾਰ ਕਾਰਡ ਬੰਦ ਆ, ਆਧਾਰ ਕਾਰਡ ਬੰਦ ਆ ਭੈਣੋ।
ਖੁੱਡੇ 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 ਖੁੱਡੇ।
ਸਾਰੀਆਂ ਬੀਬੀਆਂ ਭੈਣਾਂ ਨੂੰ ਬੇਨਤੀ, ਆਧਾਰ ਕਾਰਡ ਬੰਦ ਆ, ਆਧਾਰ ਕਾਰਡ ਬੰਦ ਆ।
ਅੱਲਾ ਲਈ।
ਚੱਲਦਾ ਇੱਥੇ ਚੱਲਦਾ ਆਧਾਰ। ਵੋਟਰ ਕਾਰਡ, ਵੋਟਰ ਕਾਰਡ ਚੱਲਦਾ, ਵੋਟਰ ਕਾਰਡ ਬਾਹਰ ਬਾਹਰ ਵੋਟਰ ਕਾਰਡ ਚੱਲਦਾ।
ਹਾਂਜੀ, ਟਿਕਟ ਹੋ ਗਈ। ਵੋਟਰ ਕਾਰਡ।
ਮਿੱਤਰਾਂ ਦਾ ਆਧਾਰ ਚੱਲਦਾ।
ਹਾਂ, ਆਧਾਰ ਚੱਲਦਾ।
ਬਾਹਰ ਚੱਲਦੇ। ਪਹੁੰਚ ਗਏ ਆ ਜੀ ਆਪਾਂ ਗਰਾਊਂਡ ਦੇ ਲਾਗੇ ਬਿਲਕੁਲ। ਤੇ
ਆਹ ਸਿੱਧੀ ਜਾਂਦੇ ਭਾਈ, ਜਿੱਥੇ ਨੋ ਪਾਰਕਿੰਗ ਲਿਖੀ, ਉੱਧਰ ਗੱਡੀ ਖੜੀ, ਉਹਨਾਂ ਪਲੇਅਰਾਂ ਦੀ ਉੱਧਰ ਲਵਾ ਦਿਓ।
ਪਹੁੰਚ ਗਏ ਮੁੰਡਿਓ। ਆ ਮਿਲੇ ਆਪਾਂ ਨੂੰ ਡੰਟੀ ਕਾਰਟ ਫੈਡਰੇਸ਼ਨ ਵੱਲੋਂ ਮਾਨਤਾ ਪ੍ਰਾਪਤ।
ਕੱਢੀਏ ਕਾਰਡ ਅਸੀਂ ਵੀ।
ਕੱਢੋ ਕਾਰਡ ਤੇ
ਰਾਜਾ ਕਾਰਡ ਹੀ ਕੱਢਣਾ।
ਮਾਹੌਲ ਵੇਖੋ, ਚੈੱਕ ਕਰੋ। ਟੀ ਬਹੁਤ ਟਾਈਟ ਹੈ, ਕੁੱਤੇ ਕੱਤੇ
ਇੱਥੇ ਜਗ੍ਹਾ ਨਹੀਂ ਹੈਗੀ ਤੇ।
ਭਾਈ ਉਹਨਾਂ ਕੇ ਕੱਪੜੇ ਕੁੱਪੜੇ ਲਾਣੇ ਹੁੰਦੇ ਆ ਸੌ।
ਰੱਖੇ ਆ ਪੁਲਿਸ ਵਾਲਿਆਂ ਨੇ
ਉਹ ਲੜਾਈ ਕਰਕੇ ਪਿਛਲੇ ਸਾਲ ਲੱਗਾ ਉਦੋਂ
ਤੇ ਬਹੁਤ ਸਟਰੋਂਗ ਸਿਕਿਉਰਿਟੀ
ਉਹਨਾਂ ਵੇਖਣਾ, ਤੈਨੂੰ ਪਤਾ ਲੱਗਦਾ ਨਾ।
ਹਾਂ, ਤੋਂ ਸਾਰੇ ਚੈੱਕ ਹੋ ਕੇ ਤਾਂ ਜਾਣੇ।
ਹਾਂਜੀ, ਚਲੋ ਸਾਈਡ।
ਬੈਕਗ੍ਰਾਉਂਡ। ਇਹ ਸਾਡੀ ਟੀਮ ਟੀਮ ਸਾਡੀ ਪਹੁੰਚ ਗਈ ਏ।
ਤੁਸੀਂ ਲਾਉਂਗੇ ਭਾਈ ਕਮਰੇ ਆ ਗਏ।
ਵਾਹਿਗੁਰੂ ਮਿਹਰ ਕਰ ਪ੍ਰਭੂ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਹਾਂ, ਇੱਕ ਜਣਾ ਆ ਜਾਓ ਨਾਲ ਸਾਡੇ ਮੜੀ ਦੁਆ ਦੇ। ਹੋਰ ਭਾਈ ਕਿਦਾਂ?
ਲਓ ਜੀ ਦੋਸਤੋ, ਟੀਮ ਸਾਡੀ ਪਹੁੰਚ ਚੁੱਕੀ ਆ। ਅੱਜ ਮੁੰਡੇ ਪੂਰੇ ਰੈਡੀ ਫੱਟੇ ਚੱਕਣ ਨੂੰ। ਬੰਦੇ ਸਾਰੇ ਪਹੁੰਚ ਰਹੇ ਆ ਹੌਲੀ ਹੌਲੀ ਕਰਕੇ। ਸੋ ਚੈਕਿੰਗ, ਫੱਟੇ ਚੱਕੋ ਅੱਜ ਮੁੰਡਿਓ, ਕਾਇਮ ਹੋ ਜਾਓ ਵੀ ਅੱਜ ਬਾਡੀਆਂ ਜਾਮ ਹੋਈਆਂ ਪਈਆਂ, ਸਰੀਰ ਨਹੀਂ ਚੱਲ ਰਿਹਾ ਇੱਥੇ ਵੈਦਰ ਦੇ ਹਿਸਾਬ ਨਾਲ। ਬਹੁਤ ਔਖਾ ਸੀ। ਬਾਕੀ ਹੁਣ ਕਿਰਪਾ ਵਾਹਿਗੁਰੂ ਦੀ, ਕਰੀ ਆ ਤਿਆਰੀ, ਹੁਣ ਬਹਿੰਦੇ ਆ ਕੀ ਬਣਦਾ ਹੈ। ਇਹ ਗਰਾਊਂਡ ਆ, ਇੱਥੇ ਘਾਹ ਜਿਹੜਾ ਦੂਜਾ ਆ ਆਰਟੀਫਿਸ਼ਲ ਆ, ਅਸਲੀ ਘਾਹ ਨਹੀਂਗਾ ਜਿਹੜਾ ਹੁੰਦਾ ਨੈਚੁਰਲੀ, ਆਰਟੀਫਿਸ਼ਲ ਆ ਘਾਹ। ਗਰਾਊਂਡ ਬਹੁਤ ਵਧੀਆ ਵਾ। ਵਾਹਿਗੁਰੂ ਪ੍ਰਮਾਤਮਾ ਮਿਹਰ ਕਰ। ਆਰਟੀਫਿਸ਼ਲ ਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਦੋਸਤੋ?
ਤਾਲੀ ਸਪੈਸ਼ਲ ਰਾਜੇ, ਤੂੰ ਅੱਜ ਬੈਲ ਸੈਂਟਰ ਦਾ ਚੇਤਾ ਕਰਦਾ ਤੂੰ।
ਐਂਡ ਕਰਾ ਦੋ ਮੁੰਡਿਓ।
ਹੋ ਗਿਆ ਐਂਡ।
ਪੂਰਾ ਪੂਰਾ ਚਿੱਟਾ ਗੁੱਟਾ ਲੋ ਲਾ
ਬੌਸ ਸਰ, ਸਾਨੂੰ ਹੋਰ ਵੀ ਕਰੇ ਨੂੰ ਹੋਰ ਵੀ ਕਰੇ।
ਯਾਰ, ਸਾਰੀ ਟੈਨਸ਼ਨ ਅੱਜ ਮੈਨੂੰ, ਬਾਬਾ ਕਿਰਪਾ ਕਰੇ। ਅੱਜ ਤੁਹਾਡਾ ਅੱਜ ਤੁਹਾਡਾ ਭਰਾ ਪੂਰਾ ਫਿੱਟ ਹੋ ਗਿਆ ਵਾ, ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਅੱਜ ਕੱਢੂਗਾ।
ਆ ਟੈਨਸ਼ਨ ਹੁੰਦੀ ਤੇ।
ਸਾਰੀਆਂ ਕੱਢ ਲੈਣੀਆਂ ਅੱਜ ਕੱਲ੍ਹ ਲੱਡੂ ਵਾਲੇ ਨੇ।
ਚਲੋ
ਓਕੇ ਮਿੱਤਰੋ, ਮਿਲਦੇ ਆ ਮੈਚ ਤੋਂ ਬਾਅਦ।
ਨਹੀਂ ਫਿੱਟ ਹੁਣ ਮਿਲਾਂਗੇ, ਵਿੱਚ ਵਿੱਚ ਵਲੌਗ ਦਵਾਂਗੇ ਤੁਹਾਨੂੰ ਬਣਾ ਕੇ ਘੈਂਟ ਘੈਂਟ,
ਮੈਚ ਤੋਂ ਬਾਅਦ ਮਿਲਣਾ।
ਮੈਂ ਬਾਹਰ
ਤੇ ਵਿੱਚ ਵਿੱਚ ਤੁਹਾਨੂੰ ਸੋਹਣਾ ਸੋਹਣਾ ਵਲੌਗ ਬਣਾ ਕੇ ਦਵਾਂਗੇ।
ਏਕਮ ਤੁਹਾਨੂੰ ਗਾਣਾ ਸੁਣਾਉਂਦਾ ਇੱਕ, ਚੱਲ।
ਚੱਲ ਜਾ ਲੈ ਜਾ ਮੋੜ ਕੇ ਡੱਬਾ ਨੀ, ਤੈਨੂੰ
ਆ।
ਓਕੇ, ਰੈਡੀ ਹੋ ਲਈਏ।
ਜ਼ਹਿਰ ਕਿਉਂ ਨਾ ਲੱਭਾ ਨੀ, ਕਿਹੜਾ ਈ ਇਹ ਕੱਢਣ ਸਾਡੇ ਨਾਲ ਵੈਰ।
ਰਾਜੇ ਕੈਂਚੀ ਦੇ। ਰਾਜੇ।
ਤੈਨੂੰ ਮੈਂ ਗਲਤ ਬੰਦਾ ਹੀ ਗਲਤ ਫੜ ਲਿਆ। ਉਹ ਨਹੀਂ ਕਹਿੰਦੇ ਹੁੰਦੇ, ਗੰਦਾ ਹੀ ਜਨਾਬ, ਤੁਸੀਂ ਗਲਤ ਫੜ ਲਿਆ ਜੇ, ਗਲਤ ਬੰਦਾ ਫੜ ਲਿਆ।
ਇਹਦਾ ਨੈਟਵਰਕ ਪਤਾ ਨਹੀਂ ਕਿਹੜਾ ਚੱਕਰ
ਹੂੰ ਕਿੱਦਾਂ ਫਿਰ ਪੜਦਾ ਕਿਵੇਂ ਆ ਪੂਰਾ? ਚਲੋ ਜੀ, ਪੰਡਤ ਜੀ ਰਾਮ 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 ਪੰਡਤ ਜੀ, ਰਾਮ ਰਾਮ।
ਕਰਦੇ ਆ।